ਬੁੱਲੇਟਨਾਮਾ ਪੰਜਾਬ ਦੇ ਤਹਿਤ ਅੱਜ ਤੁਹਾਨੂੰ ਦਿਖਾਉਣੇ ਆ ਧਲੇਵਾਂ ਪਿੰਡ ਦੇ ਵਿੱਚ ਸਥਿਤ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਬਹੁਤ ਹੀ ਸੋਹਣਾ ਗੁਰੂ ਘਰ ਇੱਥੇ ਬਣਿਆ ਹੋਇਆ ਹੈਗਾ। ਭਿੱਖੀ ਤੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਸਥਿਤ ਹੈ, ਤਾਂ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਆਜੋ ਤੁਹਾਨੂੰ ਇਸ ਗੁਰੂ ਘਰ ਦਾ ਇਤਿਹਾਸ ਕਰਾਉਂਦੇ ਹਾਂ ਸਰਵਣ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਕੀ ਸ਼ੁਭ ਨਾਮ ਹੈ ਖਾਲਸਾ ਜੀ ਤੁਹਾਡਾ?
ਭਾਈ ਮਨਦੀਪ ਸਿੰਘ, ਹੈੱਡ ਗ੍ਰੰਥੀ, ਗੁਰਦੁਆਰਾ ਮੰਜੀ ਸਾਹਿਬ।
ਜੀ, ਅ, ਗੁਰਦੁਆਰਾ ਮੰਜੀ ਸਾਹਿਬ ਦਾ ਇਤਿਹਾਸ ਤਾਂ ਦੱਸੋਗੇ ਸਰ?
ਇਹ ਅਸਥਾਨ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ।
ਜੀ।
ਜਦੋਂ ਮਾਲਵੇ ਦੀ ਯਾਤਰਾ ਤੇ ਗੁਰੂ ਤੇਗ ਬਹਾਦਰ ਸਾਹਿਬ ਆਏ ਆ, ਤੁਹਾਨੂੰ ਪਿੱਛੇ ਸਥਾਨ ਤੁਸੀਂ ਵੇਖੇ ਹੋਣਗੇ ਭਿੱਖੀ, ਕਾਫੀ ਲੰਬਾ ਸਮਾਂ ਗੁਰੂ ਤੇਗ ਬਹਾਦਰ ਸਾਹਿਬ ਰਹੇ।
ਜੀ। ਜੀ। ਜੀ।
ਉਸ ਦੌਰਾਨ ਜਿਹੜਾ ਛੇਵੇਂ ਪਾਤਸ਼ਾਹ ਦਾ ਸਿੱਖ ਸੀ, ਗੰਨੂਆ ਪਿੰਡ ਦੇ ਰਹਿਣ ਵਾਲਾ ਭਾਈ ਮੁਗਲੂ, ਜਦੋਂ ਉਹਦੀ ਅੰਤਮ ਇੱਛਾ ਪੂਰੀ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਗੰਨੂਆ ਪਿੰਡ ਜਾਂਦੇ ਸੀਗੇ, ਤਾਂ ਰਸਤੇ ਦੇ ਵਿੱਚ ਇੱਕ ਇੱਥੇ ਸੇਵਕ ਸੀਗਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਹੜਾ ਯਾਦ ਕਰਦਾ ਸੀਗਾ, ਜਿਹਦਾ ਨਾਮ ਸੀ ਬਾਬਾ ਤੁਲਸੀ ਦਾਸ, ਜਿਹਦੀ ਉਮਰ ਕਾਫੀ ਲੰਬੀ ਸੀਗੀ, ਤਕਰੀਬਨ ਤਿੰਨ ਸੌ ਚਾਰ ਸੌ ਸਾਲ ਉਹਨਾਂ ਦੀ ਉਮਰ ਦੱਸੀ ਜਾਂਦੀ ਆ।
ਜੀ। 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 ਹੂੰ। ਜੀ।
ਉਹ ਵੀ ਛੇਵੇਂ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦਾ ਸੀ।
ਇੱਕ ਵਾਰ ਤੇ ਮਹਾਰਾਜ ਇੱਥੋਂ ਜਾਂਦੇ ਹੋਏ ਉਹਨੂੰ ਦਰਸ਼ਨ ਦੇ ਕੇ ਗਏ।
ਜੀ।
ਉਸ ਤੋਂ ਬਾਅਦ ਵਾਪਸ ਆਉਂਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਇੱਥੇ ਦਰਸ਼ਨ ਦੀਦਾਰੇ ਦਿੱਤੇ। ਬਾਬਾ ਤੁਲਸੀਦਾਸ ਜੀ ਨੇ ਉਹਨਾਂ ਦੇ ਚਰਨਾਂ 'ਚ ਹੀ ਆਪਣਾ ਸਰੀਰ ਜਿਹੜਾ ਅੰਤਮ ਸ- ਜਿਹੜਾ ਸਰੀਰ ਸੀਗਾ ਉਹ ਤਿਆਗਣਾ ਕੀਤਾ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਹੱਥੀਂ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਇਸ ਸਥਾਨ ਤੇ, ਜਿੱਥੇ ਇਹ ਮੰਜੀ ਸਾਹਿਬ ਆ, ਜਿੱਥੇ ਥੜਾ ਸਾਹਿਬ ਬਣਿਆ ਹੋਇਆ, ਇੱਥੇ ਹੀ ਉਹਨਾਂ ਦਾ ਸੰਸਕਾਰ ਜਿਹੜਾ ਕੀਤਾ ਸੀਗਾ।
ਹੂੰ।
ਤੇ ਤਕਰੀਬਨ ਕਾਫੀ ਲੰਬਾ ਸਮਾਂ ਛੇ ਸੱਤ ਘੰਟੇ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਦੂਜੀ ਵਾਰ ਆ ਕੇ ਰਹੇ। ਤੇ ਇਹ ਵੀ ਇਤਿਹਾਸ ਦੇ ਵਿੱਚ ਮੰਨਿਆ ਜਾਂਦਾ ਕਿ ਜਿਹੜਾ ਸ਼ਬਦ ਹੈ ਕਾਹੇ ਰੇ ਬਨ ਖੋਜਣ ਜਾਈ, ਕੁਝ ਗ੍ਰੰਥਾਂ ਦਾ ਹਵਾਲਾ ਹੈ ਉਹ ਇਸ ਸਥਾਨ ਤੇ ਉਚਾਰਨ ਕੀਤਾ।
ਜੀ,
ਇਹ ਇਸ ਪਾਵਨ ਸਥਾਨ ਦਾ ਇਤਿਹਾਸ ਹੈ। ਦੋ ਵਾਰ ਗੁਰੂ ਤੇਗ ਬਹਾਦਰ ਸਾਹਿਬ ਇਸ ਸਥਾਨ ਤੇ ਆਏ ਆ।
ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।